ਮਾਘ ਮਹੱਲਾ ਚੌਥਾ। ਹਰ ਗੁਣ ਪੜੀਐ ਹਰ ਗੁਣ ਗੁਣੀਐ।
ਸਤਿਗੁਰੂ ਮਹਾਰਾਜ ਕਹਿੰਦੇ ਨੇ, ਹੇ ਭਾਈ, ਜੇ ਪੜ੍ਹਾਈ ਪੜ੍ਹਨੀ ਹੈ ਜਿਸ ਵਿੱਚ ਹਰੀ ਦੇ ਸਰਧਾ ਆਦਿਕ ਸਰ ਸੰਤੋਖ ਦਇਆ ਕਰਮ ਆਦਿ ਗੁਣ ਪ੍ਰਾਪਤ ਹੋਣ, ਉਹ ਹਰੀ ਦੇ ਗੁਣਾਂ ਵਾਲੀ ਪੜ੍ਹਾਈ ਪੜ੍ਹਨੀ ਚਾਹੀਦੀ ਹੈ। ਤੇ ਜੇ ਕਰਕੇ ਅਰਥ ਕਰਨੇ ਹੋਣ, ਗੁਣ ਨਾ ਹੋਵੇ, ਉਸਦੀ ਵਿਚਾਰ ਕਰਨੀ ਹੋਵੇ, ਤਾਂ ਹਰੀ ਦੇ ਗੁਣਾਂ ਦੀ ਗੁਣ ਨਾਲ ਵਿਚਾਰ ਕਰੀਏ।
ਹਰ ਗੁਣ ਗੁਣੀਐ।
ਹਰੀ ਦੇ ਗੁਣਾਂ ਦੇ ਨਿਰਣਾ ਕਰਨਾ ਚਾਹੀਦਾ ਹੈ। ਹੋਰ ਦੁਨੀਆ ਦੇ ਨਿਰਣੇ ਬਥੇਰੇ ਲੋਕ ਕਰਨ ਵਾਲੇ ਜੰਮੇ ਆ, ਮਰ ਗਏ ਹਨ।
ਹਰ ਹਰ ਨਾਮ ਕਥਾ ਨਿਤ ਸੁਣੀਐ।
ਹਰ ਹਰ ਪਰਮੇਸ਼ਰ ਦਾ ਨਾਮ ਵਾਲੀ ਜਿਹੜੀ ਕਥਾ ਹੈ, ਉਹ ਨਿੱਤ ਆਪਣੇ ਜੀਵਨ 'ਚ ਸੁਣਨਾ ਕਰੀਏ।
ਮਿਲ ਸਤ ਸੰਗਤ ਹਰ ਗੁਣ ਗਾਏ।
ਮਹਾਰਾਜ ਦੀ ਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ।
ਜਗ ਭਉ ਜਲ ਦੁੱਤਰ ਤਰੀਐ ਜੀ।
ਕਿਉਂ ਭਾਈ, ਜਿਹੜਾ ਜਗਤ ਭੌ ਜੰਮਣ ਮਰਨ ਦਾ ਡਰ ਹੈ, ਪੁੱਤਰ ਬੜਾ ਕਠਿਨ ਹੈ ਤਰਨਾ। ਇਸ ਜਲ ਤੋਂ, ਪਦਾਰਥਾਂ ਰੂਪੀ ਪਾਣੀ ਤੋਂ ਤਰ ਜਾਈਦਾ, ਮੁਕਤ ਹੋ ਜਾਈਦਾ ਹੈ।
ਆਓ ਸਖੀ ਹਰ ਮੇਲ ਕਰੇਹਾ।
ਆਓ ਹੇ ਸੰਤ ਸਖੀਏ, ਹਰੀ ਅਕਾਲ ਪੁਰਖ ਦੇ ਨਾਲ ਮਿਲਣ ਦੇ ਵਿਚਾਰ ਕਰਨਾ ਕਰੀਏ, ਮਿਲੀਏ, ਜਿਵੇਂ ਮਹਾਰਾਜ ਨਾਲ ਮਿਲਾਪ ਹੋਵੇ।
ਮੇਰੇ ਪ੍ਰੀਤਮ ਕਾ ਮੈਂ ਦੇ ਸੁਨੇਹਾ।
ਤੁਸੀਂ ਮੇਰੇ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਦੇ ਮਿਲਣ ਦਾ ਸੰਤ ਜਨੋ ਸੁਨੇਹਾ ਦੱਸੋ।
ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ।
ਸਾਡੇ ਮਿੱਤਰ ਹੈ ਮਾਤਾ ਦੇ ਗਰਭ ਦੇ, ਤੇ ਇਸ ਲੋਕ ਦੇ ਸਖੇ ਹਨ, ਪਰਲੋਕ ਦੇ ਭਰਾਤਾ ਹਨ।
ਮੈਂ ਦੱਸੇ ਹਰ ਨਰ, ਮੈਂ ਦੱਸੇ ਹਰ ਨਰ ਹਰੀਐ ਜੀ।
ਜਿਹੜਾ ਭਾਈ ਸਾਨੂੰ ਨਰਾਂ ਨੂੰ ਹਰੇ ਕਰਨ ਵਾਲਾ, ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ ਜੋ ਨਿਯਮਤਾ ਹਰੀ ਹੈ, ਉਸ ਦੇ ਤਾਈਂ ਦੱਸ ਦੇਵੇ।
ਮੇਰੀ ਬੇਦਨ ਹਰ ਗੁਰ ਪੂਰਾ ਜਾਣੇ।
ਸਾਡੀ ਤਾਂ ਵਿਛੋੜੇ ਦੀ ਜਿਹੜੀ ਬੇਦਨ ਹਾਲਤ ਹੈ ਨਾ ਪੀੜਾ ਦੀ, ਉਹ ਸਤਿਗੁਰੂ ਪੂਰੇ ਅਕਾਲ ਪੁਰਖ ਦਾ ਰੂਪ ਗੁਰੂ ਨਾਨਕ ਸਾਹਿਬ ਜਾਣਦੇ ਹਨ।
ਹਉ ਰਹਿ ਨ ਸਕਾਂ ਬਿਨ ਨਾਮ ਵਖਾਣੇ।
ਅਸੀਂ ਸੱਚੇ ਪਾਤਸ਼ਾਹ ਦੇ ਨਾਮ ਉਚਾਰਨ ਤੋਂ ਬਿਨਾਂ ਅਸੀਂ ਤਾਂ ਰਹਿ ਨਹੀਂ ਸਕਦੇ। ਖਿਨ ਮਾਤਰ ਵੀ ਸਾਤੋਂ ਇਹੀ ਜਿਹੀ ਮਹਾਰਾਜ ਸਾਨੂੰ ਸਾਨੂੰ ਅਮਲ ਲਾਇਆ ਹੈ, ਰਹਿ ਨਹੀਂ ਸਕਦੇ ਹਾਂ।
ਮੈਂ ਔਖਦ ਮੰਤਰ ਦੀਜੈ ਗੁਰ ਪੂਰੇ।
ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ, ਜਿਵੇਂ ਦਵਾਈ ਜ਼ਖਮ ਮੇਟਣ ਵਾਸਤੇ ਮਲ੍ਹਮ ਲਾਈ ਦੀ ਹੈ ਤੇ ਸਰੀਰਕ ਰੋਗ ਅੰਦਰੋਂ ਮੇਟਣ ਵਾਸਤੇ ਦਵਾਈ ਪਿਆਈ ਦੀ ਹੈ, ਇਸ ਪ੍ਰਕਾਰ
ਮੈਂ ਔਖਦ ਮੰਤਰ ਦੀਜੈ ਗੁਰ ਪੂਰੇ।
ਜਿਵੇਂ ਜ਼ਹਿਰ ਉਤਾਰਨ ਵਾਸਤੇ ਮੰਤਰ ਸੱਪਾਂ ਦਾ ਪੜ੍ਹੀਦਾ ਹੈ, ਇਵੇਂ ਸੱਚੇ ਪਾਤਸ਼ਾਹ ਸਾਨੂੰ ਰਾਗ ਦ્વੈਸ ਰੂਪੀ ਜ਼ਖਮਾਂ ਨੂੰ ਮੇਲਣ ਵਾਸਤੇ ਇਹ ਤਾਂ ਜੜੀ ਲਾਓ ਸਾਡੇ ਤੇ ਆਪਦੀ ਸਰਧਾ ਰੂਪ, ਤੇ ਗਰੀਬ ਨਵਾਜ ਜੰਮਣ ਮਰਨ ਦਾ ਰੋਗ ਮੇਟਣ ਵਾਸਤੇ ਸਾਨੂੰ ਇਹ ਦਵਾਈ ਪਿਆਉਣਾ ਕਰੋ। ਕਾਮ ਕ੍ਰੋਧ ਸੱਪਾਂ ਨੂੰ ਵਸ ਕਰਨ ਵਾਸਤੇ ਨਾਮ ਅੰਮ੍ਰਿਤ ਮੰਤਰ ਦੇ ਹੋਏ ਪੂਰੇ ਸਤਿਗੁਰੂ।
ਮੈਂ ਹਰ ਮੈਂ ਹਰ ਹਰ ਨਾਮ ਉਧਰੀਐ ਜੀ।
ਸਾਨੂੰ ਸਾਨੂੰ ਮਹਾਰਾਜ
ਮੈਂ ਹਰ ਹਰ ਨਾਮ ਉਧਰੀਐ ਜੀ।
ਮੇਰੇ ਤਾਈਂ ਮਹਾਰਾਜ ਹਰੇ ਪਰਮੇਸ਼ਰ ਦਾ ਨਾਮ ਬਖਸ਼ੋ, ਜਿਸ ਨਾਮ ਕਰਕੇ ਉਧਰੀਆ ਜੀ ਉਧਾਰ ਲਓ, ਸਾਨੂੰ ਉਧਾਰ ਲਓ, ਜਿਵੇਂ ਹੋਰ ਭਗਤ ਪਿਛਲੇ ਉਧਾਰ ਨਾ ਕੀਤੇ ਹੈ।
ਹਮ ਚਾਤ੍ਰਿਕ ਦੀਨ ਸਤਿਗੁਰ ਸਰਣਾਈ।
ਅਸੀਂ ਤਾਂ ਮਹਾਰਾਜ ਬੰਬੀਹਾਂ ਦੀ ਨਿਆਈ ਦੇ ਪਰੇ ਪਰੇ ਸ਼ਬਦ ਬੀਹਾ ਕਰਦਾ ਹੁੰਦਾ। ਮਹਾਰਾਜ ਸਾਹਿਬ ਬੀਹੇ ਦੀ ਪੁਕਾਰ ਸੁਣ ਕੇ ਬੱਦਲ ਬਰਸਾ ਕੇ ਸਾਰੀ ਤ੍ਰਿਸ਼ਨਾ ਦੇ ਮੇਟ ਦਿੰਦਾ, ਉਹ ਦੀ ਸ਼ਾਂਤੀ ਦੀ ਇਸੇ ਪ੍ਰਕਾਰ
ਹਮ ਚਾਤ੍ਰਿਕ ਦੀਨ ਸਤਿਗੁਰ ਸਰਣਾਈ।
ਅਸੀਂ ਤਾਂ ਮਹਾਰਾਜ ਗਰੀਬ ਬੰਬੀਹਾਂ ਦੀ ਨਿਆਈ ਸਾਡੇ ਚਿੱਤ ਹੈ। ਸਤਿਗੁਰੂ ਆਪ ਬੱਦਲ ਦੀ ਨਿਆਈ ਹੋ, ਆਪ ਕੇ ਅਸੀਂ ਸ਼ਰਨ ਪਏ ਹਾਂ।
ਹਰ ਹਰ ਨਾਮ ਬੂੰਦ ਮੁਖ ਪਾਈ।
ਸਾਡੇ ਮੁਖ ਵਿੱਚ ਮਹਾਰਾਜ ਪਰਮੇਸ਼ਰ ਦਾ ਜਿਹੜਾ ਨਾਮ ਹੈ ਹਿਰਦੇ ਰੂਪੀ ਮੁਖ ਵਿੱਚ, ਉਹ ਤੁਸੀਂ ਪਾ ਦਿੱਤੀ ਹੈ ਅੰਮ੍ਰਿਤ ਦੀ ਬੂੰਦ।
ਹਰ ਜਲ ਨਿਧ ਹਮ ਜਲ ਕੇ ਮੀਨੋ।
ਹਰੀ ਆਪ ਜਲ ਦੇ ਸਮੁੰਦਰ ਦੀ ਨਿਆਈ ਹੋ, ਚੇਤਨ ਰੂਪੀ ਜਲ ਦੇ ਸਮੁੰਦਰ ਹੋ, ਪ੍ਰੇਮ ਰੂਪੀ ਜਲ ਦੇ ਸਮੁੰਦਰ ਹੋ।
ਹਮ ਜਲ ਕੇ ਮੀਨੋ।
ਸਤਿਗੁਰੂ ਅਸੀਂ ਤੇਰੇ ਵਿੱਚ ਪ੍ਰੇਮ ਰੂਪੀ ਜਲ 'ਚ ਰਹਿਣ ਵਾਲੇ ਮੱਛਾਂ ਦੀ ਨਿਆਈ ਹਾਂ।
ਜਨ ਨਾਨਕ ਜਲ ਬਿਨ ਮਰੀਐ ਜੀਉ।
ਜਿਵੇਂ ਮੱਛ ਪਾਣੀ ਤੋਂ ਬਿਨਾਂ ਮਰ ਜਾਂਦੇ ਆ, ਇਉਂ ਮਹਾਰਾਜ ਆਪਦੇ ਨਾਮ ਰੂਪੀ ਜਲ ਤੋਂ ਬਿਨਾਂ, ਪ੍ਰੇਮ ਰੂਪੀ ਜਲ ਤੋਂ ਬਿਨਾਂ ਸਾਡਾ ਤਾਂ ਮਰਨਾ ਹੁੰਦਾ ਹੈ ਪਿਆਰੇ ਜੀ।
ਮਾਘ ਮਹੱਲਾ ਚੌਥਾ। ਹਰ ਜਨ ਸੰਤ ਮਿਲੋ ਮੇਰੇ ਭਾਈ।
ਹੇ ਭਾਈ ਹਰੀ ਦੇ ਜਿਹੜੇ ਜਾਣਨ ਵਾਲੇ ਭਗਤੀ ਕਰਕੇ ਹਰੀ ਦੇ ਜਨ ਜਿੰਨੇ ਹੋ ਅਤੇ ਸੰਤ ਸ਼ਾਂਤ ਚਿੱਤ ਹੋ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ ਧੰਨ ਸੋਈ ਨਾਨਕ ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ, ਪਰਮੇਸ਼ਰ ਦੇ ਹਰੇਕ ਨਾਮਾਂ ਚੋਂ ਸ਼ਿਰੋਮਣੀ ਮੰਤਰ ਮਹਾਰਾਜ ਦਾ ਨਹੀਂ ਭੁੱਲਦਾ, ਉਹ ਧੰਨ ਵੀ ਉਹ ਹੀ ਹੈ। ਤੇ ਸੇ ਧੰਨ ਸੇ ਸੋਈ ਨਾਨਕਾ, ਤਿੰਨਾਂ ਲੋਕਾਂ ਦੇ ਵਿੱਚ ਉਹ ਧੰਨਤਾ ਦੇ ਯੋਗ ਵੀ ਹਨ ਉਹ ਤੇ ਪੂਰਨ ਪੁਰਖ ਵੀ ਉਹ ਹਨ।
ਹਰ ਜਨ ਸੰਤ
ਉਹ ਸੋਈ ਸੰਤ, ਉਹੀ ਸੰਤ ਹੈ, ਉਹੀ ਪੂਰਨ, ਉਹੀ ਧੰਨਤਾ ਦੇ ਯੋਗ ਬ੍ਰਹਮ ਗਿਆਨੀ ਹਨ।
ਹਰ ਜਨ ਸੰਤ ਮਿਲੋ ਮੇਰੇ ਭਾਈ।
ਐਸੇ ਹਰੀ ਦੇ ਜਨ ਸੰਤ ਭਗਤ ਹੇ ਮੇਰੇ ਭਰਾ ਹੋ ਤੁਸੀਂ, ਵਾਹਿਗੁਰੂ ਦੀ ਜੋਤ ਤੁਹਾਡੇ ਅੰਦਰ ਹੋਣੇ ਕਰਕੇ ਮਿਲੋ, ਸਾਨੂੰ ਪ੍ਰਾਪਤ ਹੋਵੋ।
ਮੇਰਾ ਹਰ ਪ੍ਰਭ ਦਸੋ ਮੈਂ ਭੁੱਖ ਲਗਾਈ।
ਸਾਨੂੰ ਭੁੱਖ ਆਸਾ ਲੱਗੀ ਹੋਈ ਹੈ ਮਹਾਰਾਜ ਦਰਸ਼ਨਾਂ ਦੀ, ਸਾਨੂੰ ਵਾਹਿਗੁਰੂ ਦੀ ਦੱਸ ਪਾਓ ਆਪ।
ਮੇਰੀ
ਜੈਸੀ ਭੁੱਖੇ ਪ੍ਰੀਤ ਅਨਾਜ, ਤਿਰਖਾਵੰਤ ਜਲ ਸੇਤੀ ਕਾਜ।
ਮੇਰੀ ਸਰਦਾ ਪੂਰ ਜਗ ਜੀਵਨ ਦਾਤੇ।
ਹੇ ਸਾਰੇ ਜਗਤ ਦੇ ਜੀਵਨ ਰੂਪ ਦਾਤਾ ਰੂਪ ਪਰਮੇਸ਼ਰ ਚੇਤਨ, ਸਾਡੀ ਇਹ ਸਰਧਾ ਪੂਰੀ ਕਰੋ ਆਪ।
ਮਿਲ ਹਰ ਦਰ
ਸਰਧਾ ਲਾਗੀ ਸੰਗ ਤੁਝੋਂ ਚੱਲ ਪਰ ਰਹਿ ਨਾ ਜਾਏ।
ਮਿਲ ਹਰ ਦਰਸ਼ਨ ਮਨ ਭੀਜੈ ਜੀਉ।
ਹੇ ਮਹਾਰਾਜ ਹਰੀ ਆਪ ਦੇ ਦਰਸ਼ਨ ਸਾਨੂੰ ਮਿਲਣ ਤਾਂ ਸਾਡਾ ਮਨ ਭਿੱਜਦਾ, ਪੂਰਨ ਪ੍ਰਸੰਨ ਹੁੰਦਾ ਹੈ ਸੱਚੇ ਪਾਤਸ਼ਾਹ ਜੀ।
ਮਿਲ ਸਤ ਸੰਗ ਬੋਲੀ ਹਰ ਬਾਣੀ।
ਤਾਂ ਅੱਗੋਂ ਉੱਤਰ ਦਿੰਦੇ ਆ ਭਾਈ ਜੇ ਦਰਸ਼ਨ ਕਰਨੇ ਹੈ ਸਤਸੰਗਤ ਮਿਲ ਕੇ ਪਰਮੇਸ਼ਰ ਸੰਬੰਧੀ ਬਾਣੀ ਬੋਲਿਆ ਕਰ।
ਹਰ ਹਰ ਕਥਾ ਮੇਰਾ ਮਨ ਭਾਣੀ।
ਹੇ ਸਤਿਗੁਰੂ ਹਰ ਹਰ ਅਕਾਲ ਪੁਰਖ ਦੀ ਸਾਨੂੰ ਤਾਂ ਕਥਾ ਮਨ ਚ ਭਾਉਂਦੀ ਹੈ, ਜਿਸ ਪ੍ਰਕਾਰ ਪ੍ਰਾਪਤ ਹੁੰਦਾ ਤਟਸਥੀ ਲੱਖਣ ਸਰੂਪ ਲੱਖਣਾ ਕਰਕੇ।
ਹਰ ਹਰ ਅੰਮ੍ਰਿਤ ਹਰ ਮਨ ਭਾਵੈ।
ਇਹ ਮਹਾਰਾਜ ਹਰ ਹਰ ਪਰਮੇਸ਼ਰ ਆਪਦਾ ਨਾਮ ਅੰਮ੍ਰਿਤ ਹੈ, ਇਹ ਹਰ ਵਕਤ ਸਾਡੇ ਮਨ 'ਚ ਭਾਉਂਦਾ ਹੈ।
ਮਿਲ ਸਤ ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀ।
ਇਹ ਸਤਿਗੁਰਾਂ ਨਾਲ ਮਿਲ ਕੇ ਪਿਆਰੇ ਜੀ ਅੰਮ੍ਰਿਤ ਪੀਤਾ ਜਾਂਦਾ ਹੈ, ਹੋਰਨਾਂ ਭੇਖੀਆਂ ਪਖੰਡੀਆਂ ਦੇ ਕੋਲੋਂ ਨਹੀਂ ਅੰਮ੍ਰਿਤ ਦੀ ਦਾਤ ਮਿਲਦੀ।
ਵੱਡ ਭਾਗੀ ਹਰ ਸੰਗਤ ਪਾਵੈ।
ਵੱਡਿਆਂ ਭਾਗਾਂ ਵਾਲੇ ਪਰਮੇਸ਼ਰ ਦੀ ਸੰਗਤ ਨੂੰ ਪ੍ਰਾਪਤ ਕਰਦੇ ਹਨ।
ਭਾਗਹੀਣ ਭ੍ਰਮ ਚੁਰਤਾਂ ਖਾਵੈ।
ਜਿਹੜੇ ਭਾਗਾਂ ਤੋਂ ਹੀ ਨੇ ਉਹ ਭਰਮ ਦੇ ਫਿਰਦੇ ਨੇ ਦੁਨੀਆਂ 'ਚ, ਜਮਾਂ ਦੀਆਂ, ਕਾਲ ਦੀਆਂ, ਵਿਕਾਰਾਂ ਦੀਆਂ, ਲੋਕਾਂ ਦੀਆਂ ਤਰਕਾਂ ਰੂਪੀ ਸੱਟਾਂ ਖਾਂਦੇ ਰਹਿੰਦੇ ਹਨ।
ਬਿਨ ਭਾਗਾਂ ਸਤ ਸੰਗ ਨ ਲੱਭੈ।
ਜਿਹਨਾਂ ਨਿਸ਼ਕਾਮ ਕਰਮ ਪਿੱਛੇ ਨਹੀਂ ਨਾ ਕੀਤੇ, ਬਿਨਾਂ ਭਾਗਾਂ ਤੋਂ ਸੰਗਤ ਮਿਲ ਨਹੀਂ ਸਕਦੇ, ਉਹਨਾਂ ਨੂੰ ਸੰਗਤ ਲੱਭਦੀ ਨਹੀਂ, ਪ੍ਰਾਪਤੀ ਨਹੀਂ ਹੁੰਦੀ। ਕਿਸੇ ਪਖੰਡੀਆਂ ਦੇ ਵਿੱਚ ਆ ਕੇ ਐਵੇਂ ਆਪਦਾ ਜਨਮ ਗਵਾ ਜਾਂਦੇ ਹਨ।
ਬਿਨ ਸੰਗਤ ਮੈਲ ਭਰੀਜੈ ਜੀ।
ਜਿੰਨਾ ਚਿਰ ਗੁਰੂ ਕੀ ਸੰਗਤ ਨਹੀਂ ਕਰਦਾ ਮੈਲ 'ਚ ਭਰਿਆ ਰਹਿੰਦਾ ਹੈ। ਜਿਵੇਂ ਸਾਧ ਸੰਗਤ ਜੀ, ਜਿਹੜਾ ਬਿਰਛ ਜਿਹੜਾ ਹੈ ਦਰਿਆ ਦੇ ਕਿਨਾਰੇ ਖਲੋਤਾ ਹੈ, ਪਾਣੀ ਦੇ ਵਿੱਚ ਭਾਵੇਂ ਉਹਦੀਆਂ ਜੜ੍ਹਾਂ ਹੋਣਗੀਆਂ, ਪਰ ਜੇ ਵਰਖਾ ਨਾ ਨਾ ਹੋਵੇ ਉਹਦੀ ਗਰਜ ਨਹੀਂ ਪੈਂਦੀ ਅਤੇ ਉਹਦੇ ਜਾਲੇ ਨਹੀਂ ਲਹਿੰਦੇ ਤੇ ਉਹ ਸਾਫ਼ ਨਹੀਂ ਨਿਕਲਦਾ। ਇਸੇ ਪ੍ਰਕਾਰ ਜੇ ਵਰਖਾ ਪਵੇ ਉਸ ਵੇਲੇ ਉਹਦੇ ਜਾਲੇ ਵੀ ਲਹਿ ਜਾਂਦੇ ਹੈ ਤੇ ਉਸਦੇ ਸਾਧ ਸੰਗਤ ਦੀ ਗਰਜ ਵੀ ਝਾੜੀ ਜਾਂਦੀ, ਸਾਫ਼ ਵੀ ਨਿਕਲ ਆਉਂਦਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਹੜਾ ਕੋਈ ਆਦਮੀ ਤਪ ਰੂਪੀ ਪਾਣੀ ਦੇ ਕਿਨਾਰੇ ਖਲੋਤਾ ਹੋਵੇ, ਸਾਰੀ ਉਮਰ ਤਪ ਕਰਨ ਵਾਲਾ ਹੋਵੇ, ਮਿਹਨਤ ਕਰਨ ਵਾਲਾ ਹੋਵੇ, ਉਹ ਇੱਕ ਪਾਣੀ ਦੇ ਕਿਨਾਰੇ ਦੇ ਬਿਰਛ ਦੀ ਨਿਆਈਂ ਹੈ। ਭਾਵੇਂ ਉਹਨੂੰ ਪਾਣੀ ਪਾਉਣ ਦੀ, ਉਪਦੇਸ਼ ਦੇਣ ਦੀ ਲੋੜ ਨਹੀਂ, ਪਰ ਸੰਗਤ ਰੂਪੀ ਬੱਦਲ ਦੀ ਉਹਨੂੰ ਵੀ ਲੋੜ ਹੈ। ਕਿਉਂਕਿ ਜਿਵੇਂ ਬੱਦਲ ਵਰਨੇ ਕਰਕੇ ਗਰਜ ਚੱਕੀ ਜਾਂਦੀ ਹੈ, ਐਂ ਜਿਹੜੀ ਸਾਧ ਸੰਗਤ ਦੀ ਹਉਮੈ ਦੀ ਗਰਜ ਪਈ ਨਾ, ਮੈਂ ਤਪੱਸਿਆ ਕਰਨਾ, ਮੈਂ ਸੇਵਾ ਕਰਨਾ, ਉਹ ਸੰਗਤ ਨਾਲ ਮਿਲ ਕੇ ਧੋਤੀ ਜਾਂਦੀ ਹੈ। ਜਿਹੜਾ ਚੇਲਿਆਂ ਚਾੜਿਆਂ ਨੂੰ ਮੋਹ ਪੈ ਜਾਣਾ ਵੀ ਫਲਾਨਾ ਮੇਰਾ ਚੇਲਾ, ਪੋਤਾ ਚੇਲਾ, ਪੜੋਤਾ ਚੇਲਾ, ਇਹ ਮੋਹ ਰੂਪੀ ਸਾਧ ਸੰਗਤ ਦੀ ਜਾਲਾ ਵੀ, ਵਾਸਨ ਰੂਪੀ ਜਾਲੇ ਵੀ ਉਹਦੇ ਧੋਤੇ ਜਾਂਦੇ ਹੈ। ਜਿਹੜੇ ਸੰਗਤ ਰੂਪੀ ਵਰਖਾ 'ਚ ਰਹਿੰਦੇ ਹੈ, ਜਾਂ ਸੰਗਤ ਦੇ ਨਾਲ ਮਿਲ ਕੇ ਮੈਲ ਧੋਤੀ ਜਾਂਦੀ ਹੈ। ਬਿਨਾਂ ਸੰਗਤ ਤੋਂ ਮੈਲ ਨਾਲ ਭਰੇ ਹੀ ਰਹਿੰਦੇ ਹੈ, ਹੰਤਾ ਮਮਤਾ ਦੀ ਨਾਲ ਜੀਵ।
ਮੈਂ ਆਏ ਮਿਲਹੁ ਜਗ ਜੀਵਨ ਪਿਆਰੇ।
ਇਹ ਸਾਰੇ ਜੱਗ ਦੇ ਜੀਵਨ ਨੂੰ ਪਿਆਰੇ ਅਕਾਲ ਪੁਰਖ ਸਾਨੂੰ ਆ ਕੇ ਮਿਲੋ, ਇਹ ਮਨੁੱਖਾ ਜਨਮ ਸਾਨੂੰ ਦਰਸ਼ਨ ਦਿਓ।
ਹਰ ਹਰ ਨਾਮ ਹਰ ਹਰ ਨਾਮ ਦਇਆ ਮਨ ਧਾਰੇ।
ਸਾਡੇ ਤੇ ਸੱਚੇ ਪਾਤਸ਼ਾਹ ਦਇਆ ਦ੍ਰਿਸ਼ਟੀ ਧਾਰ ਕੇ ਸਾਡੇ ਮਨ 'ਚ ਆਪਦਾ ਅੰਮ੍ਰਿਤ ਨਾਮ ਹੈ ਪਰਮੇਸ਼ਰ ਹਰ ਹਰ ਬਖਸ਼ੋ।
ਗੁਰਮਤਿ ਨਾਮ ਮੀਠਾ ਮਨ ਭਾਇਆ।
ਇਹ ਮਹਾਰਾਜ ਹੋਰ ਬਥੇਰੇ ਲੋਕ ਮਨਮੁਖ ਹਰ ਹਰ ਕਰ ਸਕੇ ਨਾ, ਗੁਰਮਤਿ ਦੁਆਰਾ ਜਿਹੜਾ ਨਾਮ ਮਿਲਦਾ ਨਾ ਅੰਮ੍ਰਿਤ ਦੇ ਚੁਲੇ ਨਾਲ, ਉਹ ਮਿੱਠਾ ਹੈ, ਸਾਡੇ ਮਨ ਚੰਗਾ ਲੱਗਦਾ ਹੈ।
ਜਨ ਨਾਨਕ ਨਾਮ ਮਨ ਭੀਜੈ ਜੀ।
ਸਤਿਗੁਰੂ ਜੀ ਕਹਿੰਦੇ ਮਹਾਰਾਜ ਆਪਦੇ ਨਾਮ 'ਚ ਸਾਡਾ ਮਨ ਭਿੱਜਦਾ ਮੰਨਦਾ ਹੈ ਪਰਮੇਸ਼ਰ ਜੀ। ਸਤਿਗੁਰੂ ਜੀ ਫਰਮਾਉਂਦੇ ਹਨ।
ਮਾਝ ਮਹੱਲਾ ਚੌਥਾ। ਹਰ ਗੁਰ ਗਿਆਨ ਹਰ ਰਸ ਹਰ ਪਾਇਆ।
ਹੇ ਭਾਈ, ਹਰੀ ਦਾ ਨਾਮ ਹੀ ਗੁਰਾਂ ਦੁਆਰਾ ਨਾਮ ਕਰਕੇ ਸਰੂਪ ਦੇ ਗਿਆਨ ਦੀ ਪ੍ਰਾਪਤੀ ਹੋਈ ਹੈ। ਹਰ ਰਸ ਗਿਆਨ, ਹਰ ਗੁਰ
ਹਰ ਗੁਰ ਗਿਆਨ ਹਰ ਰਸ ਹਰ ਪਾਇਆ।
ਹਰੀ ਦਾ ਰੂਪ ਜੋ ਸਤਿਗੁਰੂ ਹੈ, ਉਹਨਾਂ ਦੁਆਰਾ ਗਿਆਨ ਕਰਕੇ ਹਰੀ ਦੇ ਰਸ ਬ੍ਰਹਮਾਨੰਦ ਨੂੰ ਪਾਉਣਾ ਕੀਤਾ ਹੈ।
ਮਨ ਹਰ ਰੰਗ ਰਾਤਾ ਹਰ ਰਸ ਪੀਆਇਆ।
ਮਹਾਰਾਜ ਦਾ ਮਨ, ਸਾਡਾ ਮਨ ਹਰੀ ਦੇ ਰੰਗ ਪ੍ਰੇਮ 'ਚ ਰੰਗਿਆ ਗਿਆ। ਸਤਿਗੁਰੂ ਹਰੀ ਦਾ ਜੋ ਆਤਮ ਆਨੰਦ ਹੈ ਪਿਆਰਤਾ ਸਾਨੂੰ ਅੰਮ੍ਰਿਤ।
ਹਰ ਹਰ ਨਾਮ ਮੁਖ ਹਰ ਹਰ ਬੋਲੀ।
ਹਰ ਹਰ ਨਾਮ ਰੋਜ਼ ਵੀ ਜਪਦੇ ਹਾਂ, ਪ੍ਰਾਣਾਂ 'ਚ ਵੀ ਜਪਦੇ ਹਾਂ, ਮੁਖੋਂ ਵੀ ਹਰ ਹਰ ਨਾਮ ਨੂੰ ਬੋਲਦੇ ਹਾਂ।
ਮਨ ਹਰ ਰਸ ਤੁਲ ਤੁਲ ਪਾਉਂਦਾ ਜੀ।
ਸਾਡਾ ਮਨ ਸਾਧ ਸੰਗਤ ਹਰੀ ਦੇ ਵਾਸਤੇ ਤੁਲ ਤੁਲ ਉਲਟ ਉਲਟ ਕੇ ਪੈਂਦਾ ਹੈ। ਜਿਵੇਂ ਟੂਲਾਂ ਉਂਗਲੀ ਖਾ ਜਾਂਦੇ ਨਾ ਪੋਸਤੀ, ਉਹਨਾਂ ਦਾ ਟੂਲ ਖਾ ਜਾਂਦਾ, ਇਉਂ ਸਾਡਾ ਮਨ ਦੁਨੀਆ ਵੱਲੋਂ ਉਲਟ ਉਲਟ ਕੇ ਪਰਮੇਸ਼ਰ ਵੱਲ ਲਿਵ ਲਾ ਕੇ ਉਸ ਪਾਸੇ ਪ੍ਰਾਪਤ ਹੁੰਦਾ, ਹੋਰ ਪਾਸੇ ਜੁੜਦਾ ਨਹੀਂ। ਸੰਸਾਰ ਵੱਲੋਂ ਉਲਟ ਉਲਟ ਕੇ ਲਿਵ ਦੀਆਂ ਟੂਲਾਂ ਲਾ ਲਾ ਕੇ ਉਸ ਵਿੱਚ ਹੀ ਪ੍ਰਾਪਤ ਹੁੰਦਾ ਹੈ।
ਆਵਹੁ ਸੰਤ ਮੈਂ ਗਲ ਮਿਲਾਈਐ।
ਆਓ ਹੇ ਸੰਤ ਭਗਤ ਜਨੋ, ਸਾਨੂੰ ਵਾਹਿਗੁਰੂ ਦੇ ਅਭੇਦ ਨਿਸ਼ਚੇ ਵਿੱਚ ਗੱਲਾਂ 'ਚ ਮਿਲਾਉਣਾ ਕਰੋ, ਕੰਠ ਦੇ ਨਾਲ ਮਹਾਰਾਜ ਦੇ ਮਿਲਾਓ।
ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ।
ਮੇਰੇ ਪ੍ਰੀਤਮ ਅਕਾਲ ਪੁਰਖ ਦੀ ਪ੍ਰਾਪਤੀ ਦੀ ਕਥਾ ਸਾਡੇ ਤਾਈਂ ਸੁਣਾਉਣਾ ਕਰੀਏ।
ਹਰ ਕੋ ਸੰਤ ਮਿਲੋ ਮਨ ਦੇਵਾ।
ਹੇ ਹਰੀ ਦੇ ਸੰਤੋ, ਆਓ ਮਿਲੋ, ਇਕੱਤਰ ਹੋਵੋ। ਕੀ ਭੇਟਾ ਦੋਗੇ? ਅਸੀਂ ਆਪਣਾ ਮਨ ਹੀ ਭੇਟਾ ਦੇ ਦਿਆਂਗੇ। ਜਿਸ ਮਨ ਨੂੰ ਦੇ ਕਬੀਰ ਕਹੇ ਮਨ ਕੰਚਨ ਸਿਉ ਪਾਈਆ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ।
ਹਰ ਕੋ ਸੰਤ ਮਿਲੋ ਮਨ ਦੇਵਾ।
ਅਸੀਂ ਮਨ ਭੇਟਾ ਕਰ ਦਈਏ, ਹਰੀ ਦੇ ਸੰਤੋ ਇਕੱਤਰ ਹੋਵੋ ਮਿਲੋ, ਇੰਨਾ ਸਾਡਾ ਪਿਆਰਾ ਆਪਣਾ ਹਿਰਦਾ ਉਹਨਾਂ ਨੂੰ ਭੇਟਾ ਕਰੀਏ।
ਜੋ ਗੁਰਬਾਣੀ ਮੁਖ ਚਾਹੁੰਦਾ ਜੀ।
ਸੰਤ ਕਿਹੜਾ ਹੈ ਜਿਹੜਾ ਗੁਰਬਾਣੀ ਨੂੰ ਮੁਖੋਂ ਉਚਾਰਨ ਕਰਦਾ ਹੈ ਪਿਆਰੇ ਜੀ?
ਵੱਡ ਭਾਗੀ ਹਰ ਸੰਤ ਮਿਲਾਇਆ।
ਵੱਡਿਆਂ ਭਾਗਾਂ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ ਆਪਦੇ ਸੰਤਾਂ ਭਗਤਾਂ ਨਾਲ ਮੇਲ ਦਿੱਤਾ।
ਗੁਰ ਪੂਰਾ ਹਰ ਰਸ ਮੁਖ ਪਾਇਆ।
ਸੰਗਤ ਵਿੱਚ ਸਤਿਗੁਰੂ ਪੂਰਿਆਂ ਦੇ ਦਰਸ਼ਨ ਹੋਏ। ਪੂਰਿਆਂ ਗੁਰਾਂ ਦੁਆਰਾ ਹਰੀ ਦਾ ਰਸ ਪ੍ਰੇਮ, ਹਰੀ ਦਾ ਆਨੰਦ ਸਾਡੇ ਮੁਖ ਅੰਤঃਕਰਨ ਚ ਮਹਾਰਾਜ ਪਾਤਾ।
ਭਾਗਹੀਣ ਸਤਿਗੁਰ ਨਹੀਂ ਪਾਇਆ।
ਜਿਹੜੇ ਭਾਗਾਂ ਤੋਂ ਹੀਣੇ ਉਹ ਨਿਗੁਰੇ ਤੁਰੇ ਫਿਰਦੇ ਆ, ਸਤਿਗੁਰਾਂ ਨੂੰ ਪ੍ਰਾਪਤੀ ਨਹੀਂ ਕਰਦੇ।
ਮਨ ਮੁਖ ਗਰਭ ਜੂਨੀ ਨਿਤ ਪਾਉਂਦਾ ਜੀ।
ਉਹ ਮਨਮੁਖ ਮਾਤਾ ਦੇ ਜੂਨ ਦੁਆਰਾ ਗਰਭ 'ਚ ਪੈਂਦੇ ਰਹਿੰਦੇ ਹਨ ਹਰ ਵਕਤ।
ਆਪ ਦਇਆਲ ਦਇਆ ਪ੍ਰਭ ਧਾਰੀ।
ਹੇ ਦਿਆਲੂ ਅਕਾਲ ਪੁਰਖ, ਆਪ ਦਇਆ ਦ੍ਰਿਸ਼ਟੀ ਧਾਰ ਕੇ ਦਇਆ ਕਰਨ ਵਾਲੇ ਪਿਛਲੇ ਜੁਗਾਂ 'ਚ ਵੀ ਹੁਣ ਵੀ ਜਿਨ੍ਹਾਂ ਤੇ ਪ੍ਰਭੂ ਜੀ ਦਿਆਲਤਾ ਆਪਨ ਧਾਰੀ ਹੈ।
ਮਲ ਹਉਮੈ ਵਿਖਿਆ ਸਭ ਨਿਵਾਰੀ।
ਉਹਨਾਂ ਦੇ ਅੰਦਰੋਂ ਮਲ ਅਵਿਦਿਆ ਦੀ, ਹਉਮੈ ਦੀ ਮੈਲ, ਵਿਸ਼ਿਆਂ ਦੀ ਮੈਲ, ਮਾਇਆ ਦੀ ਮੈਲ ਸਾਰੀ ਨਿਵਰਤ ਕਰਤੀ, ਮੇਟ ਦਿੱਤੀ।
ਨਾਨਕ ਹਟ ਪਟਣ ਵਿੱਚ ਕਾਇਆ।
ਉਹ ਦੇਹ ਦੇ ਅੰਦਰ ਹੀ ਸੱਚੇ ਪਾਤਸ਼ਾਹ ਸਾਧ ਸੰਗਤ ਦੀ ਹੱਟ ਵਿੱਚੋਂ ਅਤੇ ਆਪਦੇ ਸੱਚੇ ਪਾਤਸ਼ਾਹ ਜੀ ਪਟਨ ਸ਼ਹਿਰ ਵਿੱਚ ਰਹਿੰਦੇ ਹੋਏ, ਹੱਟਾਂ ਵਿੱਚ ਰਹਿੰਦੇ ਹੋਏ, ਕਾਇਆ ਦੇਹ ਦੇ ਵਿੱਚ ਰਹਿੰਦੇ ਹੋਏ
ਹਰ ਲੈਂਦੇ ਗੁਰਮੁਖ ਸੌਦਾ ਜੀ।
ਹਰੀ ਦੇ ਨਾਮ ਦਾ ਸੌਦਾ ਗੁਰੂ ਪ੍ਰਾਪਤ ਕਰਦੇ ਨੇ। ਇਸੇ ਪ੍ਰਕਾਰ
ਨਾਨਕ ਹੱਟ ਪਟਣ ਵਿੱਚ ਕਾਇਆ,
ਸਤਿਗੁਰੂ ਜੀ ਕਹਿੰਦੇ ਜਿਹੜੇ ਇੰਦਰੀਏ ਹੱਟਾਂ ਹਨ ਅਤੇ ਅੰਤःਕਰਨ ਪਟਨ ਸ਼ਹਿਰ ਹੈ, ਗੁਣਾਂ ਦਾ ਬਣਿਆ ਹੋਇਆ, ਇਹ ਕਾਇਆ ਦੇ ਰੂਪੀ ਪਟਨ ਸ਼ਹਿਰ ਵਿੱਚ ਇੰਦਰੀਆਂ ਰੂਪੀ ਹੱਟਾਂ ਵਿੱਚੋਂ ਜਾਂ ਪਟਨ ਜੋ ਸ਼ੁਭ ਗੁਣਾਂ ਦਾ ਜੋ ਵਿਰਾਗ ਵੇ ਖੜ ਸ਼ਬਦ ਮੋਖ ਇੱਛਾ ਆਦਿਕ ਗੁਣਾਂ ਦਾ ਪਟਨ ਸ਼ਹਿਰ ਹੈ ਅੰਤःਕਰਨ, ਇਹ ਭਗਤੀ ਰੂਪੀ ਹੱਟ ਵਿੱਚੋਂ
ਹਰ ਲੈਂਦੇ ਗੁਰਮੁਖ ਸੌਦਾ ਜੀ।
ਹਰੀ ਦੇ ਨਾਮ ਦਾ ਸੌਦਾ ਗੁਰੂ ਪਿਆਰੇ ਲੈਂਦੇ ਹਨ ਸਤਸੰਗ ਦੀ ਕਿਰਪਾ ਕਰਕੇ।
ਮਾਝ ਮਹੱਲਾ
ਇਹ ਸਾਰੀਆਂ ਹੱਟਾਂ ਇੰਦਰੀਆਂ 'ਚ ਵੀ, ਪਟਨ ਸ਼ਹਿਰ ਸਰੀਰ ਵਿੱਚ ਵੀ, ਪਰਮੇਸ਼ਰ ਨੇ ਕਾਇਆ ਬੁੱਧੀ ਵਿੱਚ ਵੀ ਹਰੀ ਦੇ ਨਾਮ ਰੂਪੀ ਸੌਦੇ ਨੂੰ ਪ੍ਰਾਪਤ ਕਰਦੇ ਗੁਰਮੁਖ।
ਮਾਝ ਮਹੱਲਾ ਚੌਥਾ। ਹਉ ਗੁਣ ਗੋਬਿੰਦ ਹਰ ਨਾਮ ਧਿਆਈ,
ਅਸੀਂ ਤਾਂ ਭਾਈ ਗੋਬਿੰਦ ਦੇ ਗੁਣ ਕੀਰਤਨ ਗਾਉਂਦੇ ਹਾਂ ਤੇ ਜਦੋਂ ਕੀਰਤਨ ਵੱਲੋਂ ਥੱਕ ਜਾਈਏ ਉਦੋਂ ਪਰਮੇਸ਼ਰ ਦੇ ਨਾਮ 'ਤੇ ਧਿਆਨ ਜੋੜ ਕੇ ਧਿਆਉਂਦੇ ਹਾਂ।
ਮਿਲ ਸੰਗਤ ਮਨ ਨਾਮ ਵਸਾਈ।
ਇਹ ਨਾਮ ਭਾਈ ਮਹਾਰਾਜ ਦੀ ਸੰਗਤ ਨਾਲ ਮਿਲ ਕੇ ਮਨ 'ਚ ਵਸਾਇਆ ਜਾਂਦਾ ਹੈ, ਐਵੇਂ ਵਸਦਾ ਨਹੀਂ ਕਿਸੇ ਦੇ।
ਹਰ ਪ੍ਰਭ ਅਗਮ ਅਗੋਚਰ ਸੁਆਮੀ,
ਹਰੀ ਪ੍ਰਭੂ ਸਮਰੱਥ ਹੈ, ਗਮਤਾ ਤੋਂ ਰਹਿਤ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ ਸੁਆਮੀ ਮਾਲਕ।
ਮਿਲ ਸਤਿਗੁਰ ਹਰ ਰਸ ਪੀਤੈ ਜੀ।
ਸਤਿਗੁਰਾਂ ਨਾਲ ਮਿਲ ਕੇ ਹਰੀ ਦੇ ਪ੍ਰੇਮ ਰਸ ਨੂੰ ਪ੍ਰਾਪਤ ਕਰਨਾ ਕਰੀਏ ਹੋ ਪਿਆਰੇ ਜੀ।
ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ,
ਧੰਨ ਹਰੀ ਦੇ ਪਿਆਰੇ ਜਨ ਹਨ ਜਿਨ੍ਹਾਂ ਨੇ ਹਰੀ ਪ੍ਰਭੂ ਅਕਾਲ ਪੁਰਖ ਨੂੰ ਜਾਣ ਲਿਆ ਹੈ।
ਜਾਏ ਪੁੱਛਾਂ ਜਨ ਹਰ ਕੀ ਬਾਤਾ।
ਉਹਨਾਂ ਜਨਾਂ ਦੇ ਪਾਸੋਂ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਦੇ ਜਿਹੜੇ ਬਚਨ ਹੈ, ਜਾ ਕੇ ਸੰਗਤ ਪੁੱਛਣਾ ਕਰੀਏ।
ਪਾਵ ਮਲੋਵਾ ਮਲ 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 ਧੋਵਾ,
ਉਹ ਗੁਰਮੁਖ ਸਮਾਧੀ 'ਚ ਲੀਨ ਹੁੰਦੇ ਆ, ਦੱਸਦੇ ਨਹੀਂ, ਕਹਿੰਦੇ ਉਹਨਾਂ ਦੇ ਚਰਨਾਂ ਨੂੰ ਮਲੋਣਾ ਪਲੋਸਣਾ ਕਰੀਏ, ਮਲ ਮਲ ਕੇ ਸੱਜੇ ਖੱਬੇ ਚਰਨ ਧੋਣਾ ਕਰੀਏ।
ਮਿਲ ਹਰ ਜਨ ਹਰ ਰਸ ਪੀਤੈ ਜੀ।
ਕਿਉਂ ਹਰੀ ਦੇ ਜਨਾਂ ਨਾਲ ਮਿਲ ਕੇ ਪ੍ਰੇਮ ਕਰੀਏ, ਸੇਵਾ ਕਰੀਏ, ਫਿਰ ਹਰੀ ਦੇ ਰਸ ਨੂੰ ਪੀਤਾ ਜਾਂਦਾ ਭਾਈ, ਪਰਮੇਸ਼ਰ ਦਾ ਪ੍ਰੇਮ ਪੈਦਾ ਹੁੰਦਾ। ਪਾਪ ਮਲੋਵਾ, ਚਰਨਾਂ ਦੇ ਧਿਆਨ ਜਿਹੜਾ ਚਿੱਤ ਨੂੰ ਮਿਲਾਉਣਾ ਹੈ, ਪਾਪ ਮਲੋਈਏ, ਮਲ ਮਲ ਕੇ ਸੱਜੇ ਖੱਬੇ ਚਰਨ ਨੂੰ ਧੋਣਾ ਕਰੀਏ। ਕਿਉਂ ਅੰਤःਕਰਨ ਦੀ ਜਿਹੜੀ ਮੈਲ ਹੈ ਅਵਿਦਿਆ ਦੀ, ਅਸਮਤਾ ਆਦਿਕਾਂ ਦੀ, ਇਸ ਦੇ ਤਾਈਂ ਨਾਮ ਦਾ ਸਬੂਨ ਲਾ ਲਾ ਕੇ ਵਿਰਾਗ ਵੇਖ ਰੂਪੀ ਜਲ ਪਾ ਪਾ ਕੇ ਮਲ ਮਲ ਕੇ ਧੋਈਏ।
ਮਿਲ ਹਰ ਜਨ ਹਰ ਰਸ ਪੀਤੈ ਜੀ।
ਇਉਂ ਹਰੀ ਦੇ ਜਨਾਂ ਨਾਲ ਮਿਲ ਕੇ ਹਰੀ ਦੇ ਰਸ ਨੂੰ ਪ੍ਰਾਪਤ ਕਰਨਾ ਕਰੀਏ ਹੈ ਪਿਆਰੇ ਜੀ।
ਸਤਿਗੁਰ
ਠੀਕ ਹੈ ਜੀ, ਪੀਣਾ ਕਰੀਏ ਹੈ ਪਿਆਰੇ ਜੀ।
ਸਤਿਗੁਰ ਦਾਤੈ ਨਾਮ ਦ੍ਰਿੜਾਇਆ,
ਇਹ ਤਾਂ ਸਤਿਗੁਰੂ ਅਮਰਦਾਸ ਸਾਹਿਬ, ਗੁਰੂ ਨਾਨਕ ਸਾਹਿਬ ਦਾਤੇ ਹੈ, ਉਹਨਾਂ ਨੇ ਅੰਮ੍ਰਿਤ ਨਾਮ ਦ੍ਰਿੜ ਕਰਾਇਆ ਹੈ। ਹੋਰ ਬਾਕੀ ਦੇ ਲੋਕ ਕੋਈ ਜੋਗ ਵਿੱਚ, ਕੋਈ ਜੱਗਾਂ 'ਚ, ਕੋਈ ਕਰਮ ਕਾਂਡ ਵਿੱਚ, ਕੋਈ ਪੂਜਾ 'ਚ, ਕੋਈ ਬੁੱਤ ਪੂਜਾ 'ਚ ਲਾ ਛੱਡਦੇ ਸਨ।
ਵਡ ਭਾਗੀ ਗੁਰ ਦਰਸ਼ਨ ਪਾਇਆ।
ਵੱਡਿਆਂ ਭਾਗਾਂ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਨੂੰ ਪ੍ਰਾਪਤ ਕੀਤਾ ਹੈ।
ਅੰਮ੍ਰਿਤ ਰਸ ਸਚ ਅੰਮ੍ਰਿਤ ਬੋਲੀ,
ਅੰਮ੍ਰਿਤ ਪ੍ਰੇਮ ਦਿਲ ਬਾਣੀ ਕਰਕੇ ਕਰੀਏ, ਸੱਚੇ ਦੇ ਅੰਮ੍ਰਿਤ ਰਸ ਨੂੰ ਹਿਰਦੇ 'ਚ ਪ੍ਰਾਪਤ ਕਰੀਏ ਤੇ ਬਚਨ ਕਰਕੇ ਵੀ ਅੰਮ੍ਰਿਤ ਨਾਮ ਰਸ ਨੂੰ ਬੋਲੀਏ ਉਚਾਰੀਏ।
ਗੁਰ ਪੂਰੈ ਅੰਮ੍ਰਿਤ ਲੀਚੈ ਜੀ।
ਇਉਂ ਪੂਰੇ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਲਿਆ ਜਾਂਦਾ ਹੈ, ਬ੍ਰਹਮਾਨੰਦ ਹੈ ਪਿਆਰੇ ਜੀ।
ਹਰ ਸਤ ਸੰਗਤ ਸਤਪੁਰਖ ਮਿਲਾਈਐ।
ਹੇ ਹਰੀ ਅਕਾਲ ਪੁਰਖ ਆਪਦੀ ਜਿਹੜੀ ਸਤਸੰਗਤ ਹੈ ਉਹਦੇ ਚ ਸਤਪੁਰਖ ਪਰਮੇਸ਼ਰ ਦਾ ਰੂਪ ਜੋ ਸਤਿਗੁਰੂ ਹੈ ਉਹਨਾਂ ਦੇ ਨਾਲ ਮਿਲਾਉਣਾ ਕਰੀਏ।
ਮਿਲ ਸਤ ਸੰਗਤ ਹਰ ਨਾਮ ਧਿਆਈਐ।
ਆਪਦੀ ਸਤਸੰਗਤ ਨਾਲ ਮਿਲ ਕੇ ਮਹਾਰਾਜ ਪਰਮੇਸ਼ਰ ਆਪਦੇ ਨਾਮ ਨੂੰ ਧਿਆਉਣਾ ਕਰੀਏ, ਅਸੀਂ ਕਿਰਪਾ ਕਰੋ।
ਨਾਨਕ ਹਰ ਕਥਾ ਸੁਣੀ ਮੁਖ ਬੋਲੀ।
ਹੇ ਹਰੀ ਆਪਦੀ ਕਥਾ ਸੁਣੀਏ ਵੀ ਸਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ, ਪ੍ਰੀਤ ਰੂਪੀ ਜ਼ਬਾਨ ਨਾਲ ਬੋਲੀਏ ਵੀ, ਉਚਾਰਨ ਵੀ ਕਰੀਏ।
ਗੁਰਮਤਿ ਹਰ ਨਾਮ ਪਰੀਚੈ ਜੀ।
ਇਉਂ ਜਦੋਂ ਕੀਰਤਨ ਤੇ ਕਥਾ ਦੇ ਵਿੱਚ ਨਾਲੇ ਸੁਣੀਏ ਨਾਲੇ ਕਹੀਏ ਗੁਰਮਤਿ ਦੁਆਰਾ, ਫਿਰ ਨਾਮ ਚਿੱਤ ਭਰਤ ਜਾਂਦਾ, ਨਾਮ 'ਚ ਲਿਵ ਲੱਗ ਜਾਂਦੀ ਹੈ।